ਸਤਿ ਸ਼੍ਰੀ ਅਕਾਲ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਤੁਹਾਨੂੰ ਭਾਈ ਅਮ੍ਰਿਤਪਾਲ ਸਿੰਘ ਦੇ ਨਾਲ ਅਸੀਂ ਜੋੜਦੇ ਹਾਂ ਡਿਬਰੂਗੜ੍ਹ ਤੋਂ ਜਿਹੜੀ ਵੱਡੀ ਅਹਿਮ ਖਬਰ ਆ, ਜਿਹੜੀ ਕਿ ਭਾਈ ਅਮ੍ਰਿਤਪਾਲ ਸਿੰਘ ਨੇ ਜਿਹੜੀ ਇੱਕ ਚਿੱਠੀ ਭੇਜੀ ਆ। ਉਹ ਚਿੱਠੀ ਕਿਉਂ, ਉਹਦਾ ਕਾਰਨ ਕੀ ਹੈ, ਰੀਜਨ ਕੀ ਹੈ ਅਸਲ, ਕਿ ਪਿਛਲੇ ਦਿਨੀ ਭਾਈ ਅਮ੍ਰਿਤਪਾਲ ਸਿੰਘ ਦੀ ਮਾਤਾ ਵੱਲੋਂ ਇੱਕ ਮੀਡੀਆ ਵਿੱਚ ਬਿਆਨ ਦਿੱਤਾ ਗਿਆ ਸੀ ਕਿ ਭਾਈ ਅਮ੍ਰਿਤਪਾਲ ਸਿੰਘ ਨੇ ਹੁਣ ਸੰਵਿਧਾਨ ਦੀ ਸਹੁੰ ਚੁੱਕ ਲਈ ਤੇ ਖਾਲਸਾ ਰਾਜ ਦੀ ਜਿਹੜੀ ਉਹ ਗੱਲ ਨਹੀਂ ਕਰਦੇ ਤੇ ਖਾਲਿਸਤਾਨ ਦਾ ਜਿਹੜਾ ਮੰਗ ਆ ਉਹ ਨਹੀਂ ਰੱਖਦੇ। ਇਹਨੂੰ ਲੈ ਕੇ ਵੱਖ-ਵੱਖ ਮੀਡੀਆ ਅਦਾਰਿਆਂ, ਸੋਸ਼ਲ ਮੀਡੀਆ ਉੱਤੇ ਜਿਹੜਾ ਕਿ ਇੱਕ ਇਸ ਤਰ੍ਹਾਂ ਦਾ ਭੁਚਾਲ ਆ ਗਿਆ, ਜਿਵੇਂ ਪਤਾ ਨਹੀਂ ਮਾਤਾ ਨੇ ਜਿਹੜਾ ਉਹਨਾਂ ਨੇ ਕੀ ਬਿਆਨ ਦੇ ਦਿੱਤਾ, ਕੀ ਕਹਿ ਦਿੱਤਾ। ਸਾਡਾ ਮੀਡੀਆ ਦਾ ਐਡਾ ਕਮਜ਼ੋਰ ਹੋ ਚੁੱਕਿਆ ਗਾ, ਨੈਗੇਟਿਵ ਗੱਲ ਨੂੰ ਤਾਂ ਇੰਨੇ ਜ਼ਿਆਦਾ ਲੈਂਦਾ ਗਾ, ਇੱਥੇ ਪੋਜ਼ੀਟਿਵ ਜਿਹੜੀਆਂ ਹਰੇਕ ਨਿੱਕ ਘਟਨਾਵਾਂ ਹੁੰਦੀਆਂ ਨੇ, ਅਨੇਕਾਂ ਸਮਾਜ ਦੇ ਵਿੱਚ ਕੁਰੀਤੀਆਂ ਨੇ ਤੇ ਇੱਥੇ ਨੰਗਾ ਨਾਚ ਹੋ ਰਿਹਾ ਸਭ ਕੁਛ ਦਾ, ਉਹ ਨਹੀਂ ਇਹਨਾਂ ਨੂੰ ਦੀਂਹਦਾ ਤੇ ਮਾਤਾ ਜੀ ਦਾ ਬਿਆਨ ਆ ਗਿਆ ਤੇ ਝੱਟ ਸਾਰਿਆਂ ਨੇ ਚਲਾ ਦਿੱਤਾ। ਹੁਣ ਉਸ ਤੋਂ ਬਿਦਾ ਉਸ ਤੋਂ ਬਾਅਦ ਭਾਈ ਅਮ੍ਰਿਤਪਾਲ ਸਿੰਘ ਦੀ ਇੱਕ ਡਿਬਰੂਗੜ੍ਹ ਜੇਲ੍ਹ ਦੇ ਵਿੱਚੋਂ ਚਿੱਠੀ ਆਉਂਦੀ ਆ। ਤੁਹਾਨੂੰ ਚਿੱਠੀ ਜਿਹੜੀ ਹੈਗੀ ਚਿੱਠੀ ਪੜ੍ਹ ਕੇ ਸੁਣਾਉਣੇ ਆ। ਕੀ ਲਿਖਿਆ ਚਿੱਠੀ ਦੇ ਵਿੱਚ? ਭਾਈ ਅਮ੍ਰਿਤਪਾਲ ਸਿੰਘ ਨੇ ਲਿਖਿਆ, ਰਾਜ ਬਿਨਾਂ ਨਾ ਧਰਮ ਚਲੇ ਹੈ, ਧਰਮ ਬਿਨਾਂ ਸਭ ਦਲੇ ਮਲੇ ਹੈ। ਅੱਗੇ ਲਿਖਿਆ, ਗੁਰੂ ਰੂਪ ਗੁਰੂ ਪਿਆਰੀ ਸਾਧ ਸੰਗਤ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇੱਥੋਂ ਸ਼ੁਰੂ ਕਰਦੇ ਨੇ। ਭਾਈ ਅਮ੍ਰਿਤਪਾਲ ਸਿੰਘ ਲਿਖਦੇ ਨੇ ਕਿ ਜਿਹੜਾ ਕੱਲ੍ਹ ਮੇਰੀ ਮਾਤਾ ਵੱਲੋਂ ਜਿਹੜਾ ਇੱਕ ਬਿਆਨ ਦਿੱਤਾ ਗਿਆ ਸੀ, ਜਦੋਂ ਕਹਿੰਦਾ ਮੈਨੂੰ ਪਤਾ ਲੱਗਿਆ, ਉਹਨਾਂ ਨੇ ਕਿਹਾ ਕਿ ਮੈਨੂੰ ਬਹੁਤ ਜ਼ਿਆਦਾ ਜਿਹੜਾ ਇਹ ਦੁੱਖ ਲੱਗਿਆ ਸੁਣ ਕੇ। ਕਹਿੰਦਾ ਬੇਸ਼ੱਕ ਮੈਨੂੰ ਇਹ ਯਕੀਨ ਨਹੀਂ ਕਿ ਮਾਤਾ ਜੀ ਵੱਲੋਂ ਬਿਆਨ ਜਿਹੜਾ ਅਣ ਅਣਜਾਣੇ ਵਿੱਚ ਦਿੱਤਾ ਗਿਆ, ਪਰ ਫਿਰ ਵੀ ਅਜਿਹਾ ਬਿਆਨ ਦੇਣਾ ਪਰਿਵਾਰ ਜਾਂ ਕਿਸੇ ਹੋਰ ਸ਼ਖਸ ਵੱਲੋਂ ਮੇਰੀ ਹਮਾਇਤ ਕਰਦਾ ਹੈ ਜਿਹੜਾ ਵੀ, ਉਸ ਵੱਲੋਂ ਅਜਿਹਾ ਬਿਆਨ ਦੇਣਾ ਨਹੀਂ ਚਾਹੀਦਾ। ਅੱਗੇ ਭਾਈ ਅਮ੍ਰਿਤਪਾਲ ਸਿੰਘ ਕੀ ਲਿਖਦੇ ਨੇ? ਕਹਿੰਦੇ ਖਾਲਸਾ ਰਾਜ ਦਾ ਸੁਪਨਾ ਵੇਖਣਾ ਕੋਈ ਗੁਨਾਹ ਨਹੀਂ, ਸਗੋਂ ਮਾਣ ਵਾਲੀ ਗੱਲ ਹੈ, ਜਿਸ ਨੇ ਸੁਪਨੇ ਦੀ ਪੂਰਤੀ ਲਈ ਲੱਖਾਂ ਸਿੱਖਾਂ ਨੇ ਸ਼ਹੀਦੀ ਦਿੱਤੀ ਹੋਵੇ, ਇੱਕ ਵੱਡਾ ਸੰਘਰਸ਼ ਚੱਲਿਆ ਹੋਵੇ, ਉਸ ਮਾਰਗ ਦੇ ਪਿੱਛੇ ਹਟ ਜਾਣਾ ਬਾਰੇ ਅਸੀਂ ਸੁਪਨੇ ਵਿੱਚ ਵੀ ਨਹੀਂ ਸੋਚ ਸਕਦੇ। ਅੱਗੇ ਲਿਖਦੇ ਨੇ ਭਾਈ ਅਮ੍ਰਿਤਪਾਲ ਸਿੰਘ ਕਿ ਮੈਂ ਬਹੁਤ ਵਾਰ ਸਟੇਜਾਂ 'ਤੇ ਬੋਲਿਆ ਕਿ ਇਹ ਗੱਲ ਨਹੀਂ ਕਿ ਵੀ ਜੋ ਮੈਨੂੰ ਪੰਥ ਤੋਂ ਪਰਿਵਾਰ ਵਿੱਚੋਂ ਚੁਣਨਾ ਪਿਆ ਤਾਂ ਮੈਂ ਹਮੇਸ਼ਾ ਹੀ ਪੰਥ ਦੀ ਚੋਣ ਕਰਾਂਗਾ। ਬਹੁਤ ਵੱਡੀ ਜਿਹੜੀ ਅਹਿਮੀਅਤ ਆ ਤੇ ਅਹਿਮ ਜਿਹੜੀ ਇਹ ਗੱਲ ਆ। ਕਹਿੰਦਾ ਇਹ ਗੱਲ ਤਾਂ ਇਤਿਹਾਸ ਦੇ ਉਹ ਵਾਕਿਆ ਤੇ ਇੱਕ ਉਹਨਾਂ ਨੇ ਜਿਹੜੀ ਇਤਿਹਾਸ ਦੇ ਵਿੱਚੋਂ ਇੱਕ ਉਦਾਹਰਨ ਦਿੱਤੀ ਆ, ਉਹ ਤੁਹਾਨੂੰ ਮੈਂ ਪੜ੍ਹ ਕੇ ਸੁਣਾਉਣਾ, ਬਾਅਦ 'ਚ ਆਪਾਂ ਗੱਲਬਾਤ ਕਰਾਂਗੇ।
ਇੱਕ ਇਤਿਹਾਸ ਦੇ ਵਿੱਚ ਵਾਕਿਆ ਆਉਂਦਾ, ਕਹਿੰਦਾ ਜਦੋਂ ਬੰਦਾ ਸਿੰਘ ਬਹਾਦਰ ਦੇ ਨਾਲ ਸਿੰਘਾਂ ਨੂੰ ਸ਼ਹੀਦ ਕੀਤਾ ਜਾਂਦਾ ਸੀ ਅਤੇ ਇੱਕ ਛੋਟੀ ਉਮਰ ਦਾ ਲੜਕਾ ਸੀ, ਉਹਨੂੰ ਵੀ ਸ਼ਹੀਦ ਦੀ ਜਿਹੜੀ ਕਤਾਰ ਦੇ ਵਿੱਚ ਖੜ੍ਹਾ ਕੀਤਾ ਹੋਇਆ ਸੀ ਤੇ ਉੱਥੇ ਬੈਠੀ ਉਹਦੀ ਮਾਤਾ ਨੇ ਕਹਿ ਦਿੱਤਾ ਸੀ ਕਿ ਮੇਰਾ ਪੁੱਤ ਤਾਂ ਸਿੱਖ ਹੈ ਨਹੀਂ। ਪਰ ਉਸ ਨੌਜਵਾਨ ਦਾ ਜਿਹੜਾ ਜਵਾਬ ਸੀ, ਉਹਨੇ ਕਿਹਾ ਕਿ ਮੇਰੀ ਮਾਤਾ ਹੈ ਨਹੀਂ, ਝੂਠ ਬੋਲ ਰਹੀ ਆ। ਤੇ ਇਸ ਨੂੰ ਲੈ ਕੇ ਉਹਨਾਂ ਨੇ ਆਪਣੇ ਪਰਿਵਾਰ ਨੂੰ ਤਾੜਨਾ ਕੀਤੀ ਆ ਤੇ ਸਿੱਖ ਰਾਜ ਉੱਤੇ ਸਮਝੌਤਾ ਕਰਨ ਬਾਰੇ ਉਹਨਾਂ ਨੇ ਲਿਖਿਆ ਕਿ ਕਦੇ ਅਸੀਂ ਦੁਬਾਰਾ ਸੋਚਣਾ ਤੇ ਕਹਿਣਾ ਦੂਰ ਦੀ ਗੱਲ ਆ, ਅੱਗੇ ਤੋਂ ਸੰਗਤ ਵਿੱਚ ਰੂਪ ਵਿੱਚ ਵਿਚਰਦਿਆਂ ਬੋਲਣਾ ਅਜਿਹੀ ਕੁਤਾਹੀ ਨਹੀਂ ਹੋਣੀ ਚਾਹੀਦੀ। ਗੁਰੂ ਗੁਰੂ ਪੰਥ ਦਾ ਦਾਸ ਅੰਮ੍ਰਿਤਪਾਲ ਸਿੰਘ, ਬੰਦੀ ਡਿਬਰੂਗੜ੍ਹ ਜੇਲ੍ਹ ਅਸਾਮ, ਜੁਲਾਈ ਛੇ ਜੂਨ ਦੋ ਹਜ਼ਾਰ ਚੌਵੀ। ਯਾਨੀ ਕਿ ਕੱਲ੍ਹ ਦੀ ਜਿਹੜੀ ਇਹ ਚਿੱਠੀ ਆ, ਇਹ ਤੁਹਾਨੂੰ ਮੈਂ ਪੜ੍ਹ ਕੇ ਜਿਹੜੀ ਸੁਣਾ ਦਿੱਤੀ ਆ। ਹੁਣ ਗੱਲ ਇਹ ਆ ਕਿ ਇਹ ਨਹੀਂ ਕਿ ਭਾਈ ਅੰਮ੍ਰਿਤਪਾਲ ਸਿੰਘ ਨੇ ਸਹੁੰ ਚੁੱਕ ਲਈ ਜਾਂ ਉਹ ਤੇ ਪਤਾ ਨਹੀਂ ਕੀ ਪਰਲੋਂ ਆ ਗਈ। ਸਿੱਖਾਂ ਦਾ ਜਿਹੜਾ ਸੰਘਰਸ਼ ਆ, ਨਿਸ਼ਾਨਾ ਗਾ, ਉਹ ਇੱਕ ਰਹਿੰਦਾ ਗਾ, ਨਾ ਕਿ ਜਿਹੜਾ ਬਾਰ-ਬਾਰ ਪਲਟੀਆਂ ਮਾਰਦਾ ਗਾ ਉਹ ਸਿੱਖ ਨਹੀਂ ਹੁੰਦਾ। ਤੇ ਉਹ ਇੱਕ ਸਿਆਸਤ ਕਰਨ ਵਾਲਾ, ਜਿਹੜੇ ਆਪਾਂ ਦੇਖਦੇ ਆ ਬੰਦੇ ਸਿਆਸਤ ਦੇ ਵਿੱਚ, ਅੱਜ ਕੋਈ ਬਿਆਨ ਦਿੱਤਾ, ਕੱਲ੍ਹ ਨੂੰ ਕੋਈ ਦਿੱਤਾ, ਪਰਸੋਂ ਕੋਈ ਦਿੱਤਾ, ਉਹਨਾਂ ਦਾ ਕੋਈ ਸਟੈਂਡ ਨਹੀਂ ਹੁੰਦਾ। ਪਰ ਅੰਮ੍ਰਿਤਪਾਲ ਸਿੰਘ ਨੇ ਇਹ ਜਿਹੜੀ ਚਿੱਠੀ ਲਿਖ ਕੇ ਕਲੀਅਰ ਕਰ ਦਿੱਤਾ ਕਿ ਖਾਲਸਾ ਰਾਜ ਉਹ ਰਾਜ ਆ ਜਿਹੜਾ ਮਹਾਰਾਜਾ ਰਣਜੀਤ ਸਿੰਘ ਨੇ ਜਿਹੜਾ ਕੀਤਾ ਸੀ, ਜਿਹਦੇ ਵਿੱਚ ਤੁਹਾਨੂੰ ਸਾਰਿਆਂ ਨੂੰ ਪਤਾ ਚੰਗੀ ਤਰ੍ਹਾਂ, ਤੁਸੀਂ ਇਤਿਹਾਸ ਪੜ੍ਹਿਆ ਹੈਗਾ, ਕਿਸੇ ਨਾਲ ਧੱਕਾ ਨਹੀਂ ਹੋਇਆ, ਜ਼ੁਲਮ ਨਹੀਂ ਹੋਇਆ, ਬਲਾਤਕਾਰ ਨਹੀਂ ਹੋਏ। ਤੇ ਇਹੋ ਜਿਹਾ ਖਾਲਸਾ ਰਾਜ ਤਾਂ ਸਾਡੇ ਹਿੰਦੂ ਵੀਰ ਵੀ ਚਾਹੁੰਦੇ ਨੇ, ਮੁਸਲਮਾਨ ਵੀ ਚਾਹੁੰਦੇ ਨੇ, ਸਾਰੇ ਸਿੱਖ ਚਾਹੁੰਦੇ ਨੇ। ਤੇ ਪਰ ਪੱਤਰਕਾਰ ਸਾਡਾ ਜਿਹੜਾ ਭਾਈਚਾਰਾ ਹੈਗਾ, ਉਹ ਧੱਕੇ ਦੇ ਨਾਲ ਸਾਡੇ ਜਿਹੜਾ ਮੂੰਹ ਦੇ ਵਿੱਚੋਂ ਮਾਤਾ ਜੀ ਤੋਂ ਗੱਲ ਕਢਾ ਲੈਂਦੇ ਨੇ, ਮੂੰਹ ਵਿੱਚ ਜਿਹੜਾ ਥੁੰਨਣ ਤੱਕ ਜਾਂਦੇ ਆ ਮੈਕ। ਤੇ ਮਾਤਾ ਜੀ ਨੂੰ ਇਹਨਾਂ ਗੱਲਾਂ ਤੋਂ ਥੋੜ੍ਹਾ ਜਿਹਾ ਗੁਰੇਜ਼ ਕਰਨਾ ਚਾਹੀਦਾ ਕਿ ਪੱਤਰਕਾਰਾਂ ਤੋਂ ਉਹਨਾਂ ਕੀ ਜਿਹੜਾ ਹੈਗਾ ਗਾ ਆਪਣੀ ਗੱਲ ਰੱਖ ਸਕਣਾ ਤੇ ਬਾਕੀ ਭਾਈ ਅੰਮ੍ਰਿਤਪਾਲ ਸਿੰਘ ਦੀ ਜਿਹੜੀ ਗੱਲ ਆ ਉਹ ਤੇ ਛੱਡ ਦੇਣਾ। ਗੱਲ ਤਾਂ ਇਹ ਆ, ਵਿਚਾਰਨ ਵਾਲੀ ਗੱਲ ਤਾਂ ਇਹ ਆ। ਪਰ ਦੂਜੇ ਪਾਸੇ ਜੇ ਆਪਾਂ ਕਹਿ ਲਈਏ ਕਿ ਮੀਡੀਆ ਜਿਹੜਾ ਨਿੱਕੀ ਜਿਹੀ ਗੱਲ ਨੂੰ ਐਡਾ ਵੱਡਾ ਤੂਲ ਦਿੰਦਾ, ਖਾਲਿਸਤਾਨ ਦਾ ਮੁੱਦਾ ਇਹਨਾਂ ਨੇ ਐਡਾ ਵੱਡਾ ਬਣਾ ਛੱਡਿਆ, ਇੱਕ ਹਊਆ ਬਣਾ ਛੱਡਿਆ ਨਾਮ ਤੇ। ਨਾਮ ਤਾਂ ਕੁਛ ਕੋਈ ਵੀ ਹੋ ਸਕਦਾ, ਖਾਲਿਸਤਾਨ ਧਰ ਲਓ ਨਾਮ, ਖਾਲਸਾ ਰਾਜ ਰੱਖ ਲਓ ਉਹਦਾ, ਚਾਹੇ ਕੋਈ ਜਿਹੜਾ ਇਸ ਖਿੱਤੇ ਦੇ ਨਾਲ ਜੁੜਦਾ ਹੋਵੇ ਉਹ ਰੱਖ ਲਓ। ਖਾਲਸਾ ਰਾਜ ਆਪਾਂ ਪੜ੍ਹਦੇ ਹਾਂ, ਖਾਲਸਾ ਰਾਜ ਨਾਲ ਕੀਤਾ ਗਾ। ਇਹ ਗੱਲ ਇਹ ਨਹੀਂ, ਜਿਸ ਤਰ੍ਹਾਂ ਹੁਣ ਭਾਰਤ ਦੇ ਤਿੰਨ ਨਾਮ ਆ, ਕੋਈ ਹਿੰਦੁਸਤਾਨ ਕਹਿੰਦਾ, ਹਿੰਦੁਸਤਾਨ ਲਿਖੇ ਨਹੀਂ ਆਪਣਾ, ਕੋਈ ਭਾਰਤ ਕਹਿੰਦਾ, ਕੋਈ ਇੰਡੀਆ ਕਹਿੰਦਾ ਹੈਗਾ। ਇਹ ਤਾਂ ਨਾਮ ਦਾ ਇੱਕ ਨਾਮ ਆ, ਜਿਸ ਤਰ੍ਹਾਂ ਆਪਾਂ ਨਾਮ ਰੱਖ ਲੈਂਦੇ, ਬੱਚੇ ਦਾ ਨਾਮ ਰੱਖ ਲੈਂਦੇ, ਕੋਈ ਛੋਟਾ ਰੱਖ ਲੈਂਦਾ, ਕੋਈ ਵੱਡਾ ਨਾਮ ਰੱਖ ਲੈਂਦਾ। ਖਾਲਿਸਤਾਨ ਦਾ ਇੱਕ ਮਤਲਬ ਆ ਖਾਲਿਸਤਾਨ ਸ਼ੁੱਧ ਤੇ ਐਨ ਪਵਿੱਤਰ ਖਾਲਸਾ।
ਇਹ ਪਵਿੱਤਰ ਰਾਜ ਦਾ ਕਹਿਣ ਦਾ ਜੇਕਰ ਉਹ ਦੂਜੇ ਧਰਮ ਵਾਲੇ ਹਿੰਦੂ ਰਾਜ ਮੰਗ ਸਕਦੇ ਆ, ਹਿੰਦੂ ਰਾਸ਼ਟਰ ਕਹਿ ਸਕਦੇ ਆ, ਤੇ ਫਿਰ ਸਿੱਖ ਨੂੰ ਖਾਲਸਾ ਰਾਜ ਜਾਂ ਖਾਲਿਸਤਾਨ ਕਹਿਣਾ ਇਹ ਕੋਈ ਗੁਨਾਹ ਨਹੀਂ, ਇਹ ਕੋਈ ਪਾਪ ਨਹੀਂ। ਤੇ ਇਹ ਗੱਲ ਭਾਈ ਅਮ੍ਰਿਤਪਾਲ ਸਿੰਘ ਨੇ ਜਿਹੜੀ ਕਲੀਅਰ ਕਰ ਦਿੱਤੀ। ਹੁਣ ਜਿਹੜਾ ਮੀਡੀਆ ਹੈਗਾ, ਚਿੱਠੀ ਆਈ ਤੋਂ ਬਾਅਦ ਥੋੜਾ ਮੋਟਾ ਜਿਹੜਾ ਮੀਡੀਆ ਹੈਗਾ ਉਹ ਖਬਰਾਂ ਚਲਾ ਰਿਹਾ, ਨਹੀਂ ਬਾਕੀ ਅਜੇ ਸੁੱਤਾ ਪਿਆ ਗਾ। ਸ਼ਾਇਦ ਉਹਨਾਂ ਨੂੰ ਚਿੱਠੀ ਦੀ ਜਾਂ ਤਾਂ ਭਿਣਕ ਨਹੀਂ ਲੱਗੀ, ਜਾਂ ਉਹਨਾਂ ਦੇ ਕੰਨਾਂ ਤੱਕ ਨਹੀਂ ਆਵਾਜ਼ ਪਹੁੰਚੀ ਭਾਈ ਅਮ੍ਰਿਤਪਾਲ ਸਿੰਘ ਦੀ, ਜਾਂ ਫਿਰ ਉਹ ਜਿਸ ਤਰ੍ਹਾਂ ਉਹਨਾਂ ਨੂੰ ਸਟੇਟ ਜਿਹੜੀ ਚਲਾਉਂਦੀ ਆ ਜਾਂ ਉਹਦੇ ਹਿਸਾਬ ਦੇ ਨਾਲ ਉਹ ਬਿਆਨ ਲੈਂਦੇ ਤੇ ਦਿੰਦੇ ਨੇ। ਕਹਿਣ ਦਾ ਭਾਵ ਕਿ ਭਾਈ ਅਮ੍ਰਿਤਪਾਲ ਸਿੰਘ ਦਾ ਜਿਹੜਾ ਕਹਿਣਾ ਗਾ, ਕਰਨਾ ਗਾ ਜਿਹੜਾ ਉਹ ਕਹਿਣੀ ਆ ਸਪਸ਼ਟ ਆ। ਆਪਾਂ ਕਹਿ ਦਈਏ ਕਿ ਜਿਹੜਾ ਬਿਆਨ ਹੈਗਾ, ਭਾਈ ਅੰਮ੍ਰਿਤ ਸਿੰਘ ਦੀ ਮਾਤਾ ਥੋੜ੍ਹੀ ਜਿਹੀ ਭੋਲੀ ਆ, ਉਹਨਾਂ ਦੇ ਪਿਤਾ ਥੋੜ੍ਹਾ ਜਿਹਾ ਸਮਝਦਾਰ ਆ। ਉਹ ਜਿਹੜਾ ਬਿਆਨ ਦਿੰਦੇ ਨੇ ਉਹ ਬਿਲਕੁਲ ਠੀਕ ਨੇ, ਸਹੀ ਢੰਗ ਨਾਲ ਜਿਹੜੇ ਉਹ ਬਿਆਨ ਦਿੰਦੇ ਨੇ ਉਹਨਾਂ ਦੇ ਪਿਤਾ। ਬੇਸ਼ੱਕ ਆਪਾਂ ਨੂੰ ਲੱਗਦਾ ਸੀ ਪਹਿਲੀ ਪਹਿਲੀ ਵਾਰ ਜਿੰਨਾ ਤਾਂ ਬੰਦਾ ਵੈਸੇ ਬੰਦਾ ਜਦੋਂ ਕੋਈ ਮਾਈਕ ਦੇ ਮੂਹਰੇ ਬੋਲਣਾ ਹੋਵੇ ਤਾਂ ਵੱਡੇ ਵੱਡੇ ਨੇ ਜਿਹੜੀ ਜ਼ਬਾਨ ਆ ਤਤਲਾਉਣ ਲੱਗ ਜਾਂਦੀ ਆ ਤੇ ਆਪੋ ਧਾਪ ਜਿਹੜੇ ਕਈ ਵਾਰੀ ਮੂੰਹ ਦੇ ਵਿੱਚੋਂ ਅਜਿਹੇ ਬਿਆਨ ਨਿਕਲ ਜਾਂਦੇ ਨੇ, ਉਦੋਂ ਪਤਾ ਨਹੀਂ ਹੁੰਦਾ। ਚਲੋ ਕੋਈ ਗਲਤ ਵੀ ਨਹੀਂ ਕਿਹਾ ਸੀ ਉਹਦੀ ਮਾਤਾ ਨੇ, ਜੇ ਆਪਾਂ ਇਹ ਵੀ ਸੋਚ ਲਈਏ, ਜੇ ਆਪਾਂ ਇਹ ਵੀ ਲਾ ਲਈਏ, ਪਰ ਮੀਡੀਆ ਇੱਕ ਉਭਾਰ ਦਿੰਦਾ ਗਾ, ਇੱਕ ਮੁੱਦਾ ਬਣਾ ਲੈਂਦਾ ਗਾ ਨਿੱਕੀ ਜਿਹੀ ਗੱਲ ਨੂੰ, ਜਿਹੜਾ ਕਿ ਭਾਈ ਅਮ੍ਰਿਤਪਾਲ ਸਿੰਘ ਨੂੰ ਫਿਰ ਉਹ 'ਤੇ ਸੋਚਣ ਲਈ ਮਜਬੂਰ ਹੋਣਾ ਪਿਆ। ਫਿਰ ਉਹਨਾਂ ਨੂੰ ਜਿਹੜੀ ਡਿਬਰੂਗੜ੍ਹ ਜੇਲ੍ਹ ਦੇ ਵਿੱਚੋਂ ਚਿੱਠੀ ਲਿਖਣੀ ਪਈ ਆ ਤੇ ਲੋਕਾਂ ਨੂੰ ਦੱਸਣਾ ਪਿਆ। ਸਾਡੇ ਲੋਕ ਕੰਨਾਂ ਦੇ ਇੰਨੇ ਕੱਚੇ ਆ ਤੇ ਮਿੰਟਾਂ ਦੇ ਵਿੱਚ ਬਿਆਨ ਦੇ ਦਿੰਦੇ ਆ। ਭਾਈ ਸਿਮਰਨਜੀਤ ਸਿੰਘ ਮਾਨ ਆ ਜਿਹੜਾ, ਸਾਰੀ ਸਿੱਖ ਕੌਮ ਉਹਦਾ ਸਤਿਕਾਰ ਕਰਦੀ ਆ, ਉਹਨੇ ਬਿਆਨ ਦੇ ਦਿੱਤਾ ਕਿ ਭਾਈ ਅਮ੍ਰਿਤਪਾਲ ਸਿੰਘ ਖਾਲਸਾ ਤੇ ਭਾਈ ਸਰਬਜੀਤ ਸਿੰਘ ਖਾਲਸਾ ਜਿਹੜਾ ਕਿ ਜਿਹੜੇ ਖਾਲਸਾ ਰਾਜ ਤੋਂ ਪਿੱਛੇ ਹਟ ਗਏ, ਭਗੌੜੇ ਹੋ ਗਏ, ਬਹੁਤ ਸ਼ਬਦ ਕਹੇ ਨੇ। ਪਰ ਸਿਮਰਨਜੀਤ ਸਿੰਘ ਮਾਨ ਨੂੰ ਜਿਹੜਾ ਥੋੜ੍ਹਾ ਜਿਹਾ ਇਹ ਇਹੋ ਜਿਹੇ ਬਿਆਨ ਦੇਣ ਤੋਂ ਗੁਰੇਜ਼ ਕਰਨਾ ਚਾਹੀਦਾ, ਕਿਉਂਕਿ ਸਿੱਖ ਕੌਮ ਦਾ ਅਜੇ ਉਹ ਡਿਬਰੂਗੜ੍ਹ ਜੇਲ੍ਹ ਦੇ ਵਿੱਚ ਬੈਠਾ, ਭਾਈ ਸਰਬਜੀਤ ਸਿੰਘ ਅਜੇ ਵਿਚਾਰਾ ਨਵਾਂ ਨਵਾਂ ਗਾ, ਉਹਨੂੰ ਇੰਨਾ ਜਿਹੜਾ ਜ਼ਿਆਦਾ ਮੀਡੀਆ ਦੇ ਵਿੱਚ ਬੋਲ ਬੋਲਿਆ ਨਹੀਂ, ਹੌਲੀ ਹੌਲੀ ਜਿਹੜਾ ਬੰਦੇ ਦਾ ਤਜਰਬਾ ਆਊਗਾ। ਤੇ ਤੁਸੀਂ ਇਸ ਬਿਆਨ ਨੂੰ ਲੈ ਕੇ ਕਿਸ ਤਰ੍ਹਾਂ ਸੋਚਦੇ ਹੋ? ਤੁਹਾਨੂੰ ਕਿਸ ਤਰ੍ਹਾਂ ਜਿਹੜਾ ਭਾਈ ਅਮ੍ਰਿਤਪਾਲ ਸਿੰਘ ਦੀ ਚਿੱਠੀ ਕਿਸ ਤਰ੍ਹਾਂ ਲੱਗੀ, ਕਿਸ ਤਰ੍ਹਾਂ ਉਹਨਾਂ ਨੇ ਜਿਹੜੀ ਉਦਾਹਰਨ ਦਿੱਤੀ ਬੰਦਾ ਸਿੰਘ ਬਹਾਦਰ ਤੋਂ ਲੈ ਕੇ ਸਾਰਾ ਗੱਲ ਜਿਹੜਾ ਸੋਚਣ ਦਾ ਲਈ ਤੁਹਾਨੂੰ ਇੱਕ ਮੌਕਾ ਗਾ। ਇੱਕ ਤੁਸੀਂ ਨਿੱਕੀ ਜਿਹੀ ਬੰਦੇ ਤੇ ਜਿਹੜੀ ਹੁੰਦੀ ਆ ਕਿ ਉਹ ਟਿੱਪਣੀ ਜੜ ਦਿੰਦੇ ਆਪਾਂ ਛੇਤੀ ਬੰਦੇ ਨੂੰ ਆਰ ਐਸ ਐਸ ਦਾ, ਬੀਜੇਪੀ ਦਾ, ਫਲਾਨੇ ਦਾ, ਧਮਕੇ ਦਾ ਇੱਕ ਟੈਗ ਲਾ ਦਿੰਦੇ ਆ। ਤੇ ਇਹ ਵੀਡੀਓ ਤੁਹਾਨੂੰ ਕਿਵੇਂ ਲੱਗੀ, ਤੁਸੀਂ ਆਪਣੇ ਕਮੈਂਟ ਬਾਕਸ ਦੇ ਵਿੱਚ ਆਪਣਾ ਜਿਹੜੀ ਰਾਏ ਜ਼ਰੂਰ ਰੱਖਣੀ। ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।